ਗੁਰੂ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਨਿਕਲ ਕੇ ਕੀਰਤਪੁਰ ਸਾਹਿਬ ਪਹੁੰਚੇ, ਆਪਣੇ ਪੁਰਖਿਆਂ ਦੇ ਅਸਥਾਨਾਂ ਨੂੰ ਨਮਸਕਾਰ ਕੀਤਾ। ਜਦੋਂ ਨਿਰਮੋਹਗੜ੍ਹ ਪਹੁੰਚੇ ਤਾਂ ਪਿੱਛੋਂ ਅਜਿਹੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ, ਫੜ ਲਓ, ਰੋਕ ਲਓ, ਭੱਜ ਕੇ ਨਾ ਜਾਣ ਦਿਓ। ਆਭਾਸ ਹੋਇਆ ਕਿ ਪਹਾੜੀ ਰਾਜੇ ਆਪਣੀਆਂ ਕਸਮਾਂ ਤੋੜ ਚੁੱਕੇ ਨੇ ਤੇ ਟਿੱਡੀ ਦਲ ਦੀ ਨਿਆਈਂ ਫੌਜਾਂ ਪਿੱਛੇ ਆ ਰਹੀਆਂ ਨੇ। ਗੁਰੂ ਜੀ ਨੇ ਸ਼ਾਹੀ ਟਿੱਬੀ ਦੇ ਅਸਥਾਨ ਤੇ ਪਹੁੰਚ ਕੇ ਭਾਈ ਉਦੈ ਸਿੰਘ ਜੀ ਵੱਲ ਨਜ਼ਰ ਮਾਰੀ। ਪੰਜਾਹ ਸਿੰਘਾਂ ਦਾ ਜਥਾ ਆਪਣਾ ਜਾਮਾ ਤੇ ਜੋੜਾ ਭਾਈ ਉਦੈ ਸਿੰਘ ਨੂੰ ਦਿੱਤਾ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਜੋ ਕਿ ਤੀਸਰੇ ਜਥੇ ਦੀ ਅਗਵਾਈ ਪਿੱਛੇ ਕਰ ਰਹੇ ਸਨ, ਉਹਨਾਂ ਨੂੰ ਭਾਈ ਉਦੈ ਸਿੰਘ ਜੀ ਨੇ ਅੱਗੇ ਭੇਜ ਕੇ ਆਪ ਉੱਥੇ ਗਹਿ ਗੱਚ ਦੀ ਲੜਾਈ ਵਿੱਚ ਹਿੱਸਾ ਲਿਆ। ਬੜੀ ਸੂਰਬੀਰਤਾ ਦੇ ਨਾਲ ਇਹ ਜੰਗ ਲੜੀ। ਸ਼ਾਹੀ ਟਿੱਬੀ ਉਹ ਸਥਾਨ ਸੀ ਜਿੱਥੇ ਸ਼ਾਹੀ ਫੌਜਾਂ ਉੱਚੀ ਥਾਂ ਹੋਣ ਕਰਕੇ ਅਕਸਰ ਰੁਕਿਆ ਕਰਦੀਆਂ ਸਨ। ਇੱਥੇ ਇੱਕ ਇਤਿਹਾਸ ਪਹਿਲਾਂ ਵੀ ਜੁੜਿਆ ਹੋਇਆ ਹੈ। ਜਦੋਂ ਸ਼ਾਹੀ ਫੌਜਾਂ ਇਸ ਥਾਂ ਦੇ ਉੱਤੇ ਆ ਕੇ ਨਿਵਾਸ ਕਰ ਰਹੀਆਂ ਸੀ ਤਾਂ ਉਹਨਾਂ ਨੇ ਇੱਥੋਂ ਇੱਕ ਤੋਪ ਦਾ ਗੋਲਾ ਅਨੰਦਪੁਰ ਸਾਹਿਬ ਵੱਲ ਚਲਾਇਆ, ਜਿੱਥੇ ਕਿ ਇੱਕ ਸਿੰਘ ਦੇ ਉੱਤੇ ਉਹ ਗੋਲਾ ਲੱਗਦਾ ਤੇ ਉਹ ਸਿੰਘ ਦੀ ਸ਼ਹਾਦਤ ਹੁੰਦੀ ਹੈ। ਤੇ ਗੁਰੂ ਸਾਹਿਬ ਨੇ ਉਸ ਪਾਸੇ ਵੱਲੋਂ ਤੀਰ ਛੱਡਿਆ ਜਿਸ ਨੇ ਕਿ ਤੋਪਚੀ ਸਣੇ ਤੋਪ ਨੂੰ ਤਹਿਸ ਨਹਿਸ ਕਰ ਦਿੱਤਾ ਸੀ ਤੇ ਉਸ ਦੇ ਕਰਕੇ ਹੀ ਅੱਜ ਸ਼ਾਹੀ ਟਿੱਬੀ ਵਿਖੇ ਇਸ ਬਣੇ ਅਸਥਾਨ ਦਾ ਨਾਂ ਗੁਰਦੁਆਰਾ ਤੀਰ ਸਾਹਿਬ ਵੀ ਹੈ। ਪਰ ਅੱਜ ਜੋ ਸ਼ਹੀਦੀ ਪੰਦਰਵਾੜਾ ਮਨਾਇਆ ਜਾ ਰਿਹਾ ਉਸ ਦੇ ਕਰਕੇ ਇਹ ਅਸਥਾਨ ਦਾ ਜੋ ਇਤਿਹਾਸ ਹੈ ਉਹ ਭਾਈ ਉਦੈ ਸਿੰਘ ਜੀ ਦੀ ਉਹ ਸੂਰਬੀਰਤਾ ਭਰੀ ਜੰਗ ਕਰਕੇ ਜਾਣਿਆ ਜਾਂਦਾ। ਇਹ ਸ਼ਾਹੀ ਟਿੱਬੀ ਬਹੁਤ ਛੋਟੀ ਨਹੀਂ ਸੀ, ਕਾਫੀ ਦੂਰ ਤੱਕ ਪਸਰੀ ਹੋਈ ਸੀ। ਸੋ ਸ਼ਾਹੀ ਟਿੱਬੀ ਤੇ ਲਗਭਗ ਸਾਢੇ ਚਾਰ ਤੋਂ ਪੰਜ ਘੰਟੇ ਤੱਕ ਭਾਈ ਉਦੈ ਸਿੰਘ ਜੀ ਨੇ ਜੰਗ ਕੀਤੀ, ਜਿਸ ਦੇ ਚਲਦਿਆਂ ਫੌਜਾਂ ਇੱਥੇ ਰੁਕੀਆਂ ਰਹੀਆਂ ਤੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਂ ਸਮੇਤ ਸਰਸਾ ਨਦੀ ਦੇ ਕੰਢੇ ਉੱਤੇ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਕਰਨ ਦੇ ਲਈ ਸਮਾਂ ਮਿਲਿਆ। ਸੋ ਗੁਰੂ ਜੀ ਉੱਥੇ ਜਿੱਥੇ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸੀ, ਉਸ ਸਮੇਂ ਇਸ ਪਾਸੇ ਗਹਿ ਗੱਚ ਦੀ ਲੜਾਈ ਚੱਲ ਰਹੀ ਸੀ। ਭਾਈ ਉਦੈ ਸਿੰਘ ਜੀ ਸਾਢੇ ਚਾਰ ਤੋਂ ਪੰਜ ਘੰਟੇ ਜੰਗ ਕਰਦੇ ਹੋਏ ਇਸ ਪਾਸੇ ਤੋਂ ਅਟਾਰੀ ਪਿੰਡ, ਜੋ ਕਿ ਬਾਅਦ ਵਿੱਚ ਵਸਿਆ, ਪਰ ਉੱਥੇ ਇੱਕ ਬ੍ਰਿਛ ਸੀ ਜਿਸ ਨੂੰ ਕਲਪ ਬ੍ਰਿਕਸ਼, ਇੱਕ ਵੱਡਾ ਦਰਖਤ, ਭਾਰੀ ਦਰਖਤ ਦੇ ਵਜੋਂ ਜਾਣਿਆ ਜਾਂਦਾ ਸੀ, ਉਸ ਥਾਂ ਦੇ ਉੱਤੇ ਭਾਈ ਉਦੈ ਸਿੰਘ ਜੀ ਦਾ ਸ਼ਹੀਦੀ ਅਸਥਾਨ ਬਣਿਆ ਹੋਇਆ। ਸੋ ਆਪ ਜੀ ਨੂੰ ਉਸ ਅਸਥਾਨ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ।
ਸ਼ਾਹੀ ਟਿੱਬੀ ਤੋਂ ਲੜਦੇ ਲੜਦੇ ਭਾਈ ਉਦੇ ਸਿੰਘ ਜੀ ਪਿੰਡ ਅਟਾਰੀ ਵੱਲ ਨੂੰ ਵਧੇ। ਹਾਲਾਂਕਿ ਉਸ ਸਮੇਂ ਇਹ ਪਿੰਡ ਕੋਈ ਵਸਿਆ ਨਹੀਂ ਸੀ ਹੋਇਆ ਜੇ, ਪਰ ਇਹ ਸ਼ਾਹੀ ਟਿੱਬੀ ਦਾ ਹਿੱਸਾ ਸੀ। ਕਈ ਕਿਲੋਮੀਟਰ ਦੂਰ ਲਗਭਗ ਪੰਜ ਘੰਟੇ ਜੰਗ ਦੇ ਮੈਦਾਨ ਵਿੱਚ ਲੜਦੇ ਹੋਏ ਭਾਈ ਉਦੇ ਸਿੰਘ ਜੀ ਕਲਪ ਵ੍ਰਿਕਸ਼ ਨਾਂ ਦੇ ਇੱਕ ਦਰਖਤ ਦੇ ਹੇਠ ਪਹੁੰਚੇ, ਜਿੱਥੇ ਉਹ ਸ਼ਹਾਦਤ ਦਾ ਜਾਮ ਪੀ ਗਏ। ਤੇ ਅਟਾਰੀ ਪਿੰਡ ਜੋ ਕਿ ਬਾਅਦ ਵਿੱਚ ਵਸਦਾ ਹੈ, ਪਰ ਜੋ ਦਰਖਤ ਇੱਥੇ ਲੱਗਿਆ ਹੋਇਆ ਸੀ, ਦੱਸਿਆ ਜਾਂਦਾ ਕਿ ਕਲਪ ਵ੍ਰਿਕਸ਼ ਨਾਂ ਦਾ ਇਹ ਦਰਖਤ ਪੂਰੀ ਦੁਨੀਆ ਦੇ ਵਿੱਚ ਵੀ ਬਹੁਤ ਘੱਟ ਹੀ ਪਾਇਆ ਜਾਂਦਾ ਹੈ, ਇੱਕ ਖਾਸ ਤਰ੍ਹਾਂ ਦਾ ਦਰਖਤ ਸੀ। ਸੋ ਅੱਜ ਵੀ ਭਾਈ ਉਦੇ ਸਿੰਘ ਜੀ ਦਾ ਸ਼ਹੀਦੀ ਅਸਥਾਨ ਇਸ ਥਾਂ ਦੇ ਉੱਤੇ ਬਣਿਆ ਹੋਇਆ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿੱਥੇ ਪ੍ਰਕਾਸ਼ ਕੀਤੇ ਹੋਏ ਆ, ਤਾਂ ਭਾਈ ਉਦੇ ਸਿੰਘ ਜੀ ਦਾ ਇੱਕ ਚਿੱਤਰ ਵੀ ਇਸ ਅਸਥਾਨ ਦੇ ਉੱਤੇ ਲਗਾਇਆ ਗਿਆ ਹੈ। ਇਹ ਬਿਲਕੁਲ ਉਹ ਥਾਂ ਹੈ ਜਿੱਥੇ ਦਰਖਤ ਦੇ ਹੇਠਾਂ ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ ਕਿ ਇਸ ਤਰ੍ਹਾਂ ਦਾ ਭਾਰੀ ਦਰਖਤ ਕਿਸੇ ਸਮੇਂ ਹੁੰਦਾ ਸੀ, ਜਿਸ ਦੇ ਥੱਲੇ ਭਾਈ ਉਦੇ ਸਿੰਘ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ। ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਇਹ ਦਰਖਤ ਆਪਣੇ ਰੂਪ ਦੇ ਵਿੱਚ ਉਸੇ ਤਰ੍ਹਾਂ ਹਰਾ ਭਰਾ ਬਰਕਰਾਰ ਸੀ, ਪਰ ਕੁਝ ਸਮੇਂ ਪਹਿਲਾਂ ਹੀ ਇਹ ਦਰਖਤ ਸੁੱਕ ਗਿਆ, ਜਿਸ ਦੇ ਕਰਕੇ ਇਸ ਦਰਖਤ ਨੂੰ ਜੋ ਵੀ ਇੱਥੇ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰਦੇ ਨੇ ਉਹਨਾਂ ਵੱਲੋਂ ਵੱਢਣਾ ਪਿਆ ਤੇ ਇਸ ਦੇ ਉੱਤੇ ਹੁਣ ਲੈਂਟਰ ਪਾਇਆ ਹੋਇਆ। ਪਰ ਜੋ ਇਹ ਮੁੱਢ ਹੈ ਇਹ ਵੀ ਆਪਣੇ ਆਪ ਦੇ ਵਿੱਚ ਦੱਸਦਾ ਹੈ ਕਿ ਇਹ ਦਰਖਤ ਕਿੰਨਾ ਪਸਰਿਆ ਹੋਵੇਗਾ, ਕਿੰਨਾ ਫੈਲਿਆ ਹੋਵੇਗਾ ਤੇ ਕਿੰਨਾ ਪੁਰਾਣਾ ਹੋਵੇਗਾ। ਸੋ ਇਹ ਵੀ ਦੱਸਿਆ ਜਾਂਦਾ ਹੈ ਕਿ ਆਪਣੇ ਆਪ ਵਿੱਚ ਇੱਕ ਖਾਸ ਦਰਖਤ ਸੀ, ਇਸ ਦੀਆਂ ਕੋਈ ਖਾਸ ਵਿਸ਼ੇਸ਼ਤਾਵਾਂ ਨੇ ਜਿਸ ਦੇ ਕਰਕੇ ਇਹ ਹਰ ਥਾਂ ਦੇ ਉੱਤੇ ਨਹੀਂ ਪਾਇਆ ਜਾ ਸਕਦਾ। ਇਸ ਦਾ ਵਿਆਸ ਹੀ ਜੇ ਦੇਖਿਆ ਜਾਵੇ ਤਾਂ ਬਹੁਤ ਵੱਡਾ ਹੈ। ਸੋ ਇਸ ਤੋਂ ਇਸ ਦੀ ਉਮਰ ਦਾ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਜ਼ਿਆਦਾ ਉਮਰ ਹੋਵੇਗੀ ਜਾਂ ਕਿੰਨਾ ਪੁਰਾਣਾ ਇਹ ਦਰਖਤ ਹੋਵੇਗਾ। ਹੁਣ ਇਸ ਨੂੰ ਸਦੀਆਂ ਦੇ ਹਿਸਾਬ ਨਾਲ ਕਹਿ ਲਈਏ ਜਾਂ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਕਿ ਯੁੱਗਾਂ ਤੱਕ ਦਾ ਪੁਰਾਣਾ ਇਹ ਦਰਖਤ ਹੈ। ਮਾਨਤਾਵਾਂ ਵੱਖਰੀਆਂ ਵੱਖਰੀਆਂ ਨੇ, ਪਰ ਅੱਜ ਦਾ ਜੋ ਸਮਾਂ ਹੈ ਉਹ ਇਸ ਨੂੰ ਬਿਆਨ ਕਰ ਰਿਹਾ ਕਿ ਇਹ ਦਰਖਤ ਬਿਲਕੁਲ ਹੁਣ ਸੁੱਕ ਚੁੱਕਾ ਹੈ। ਸੋ ਇਸ ਥਾਂ ਦੇ ਉੱਤੇ ਜਦੋਂ ਭਾਈ ਉਦੇ ਸਿੰਘ ਜੀ ਪਹੁੰਚਦੇ ਨੇ ਤਾਂ ਲਗਭਗ ਪੰਜ ਘੰਟੇ ਜੰਗ ਦੇ ਮੈਦਾਨ ਦੇ ਵਿੱਚ ਰਹਿ ਕੇ ਇਸ ਥਾਂ ਦੇ ਉੱਤੇ ਆ ਕੇ ਸ਼ਹਾਦਤ ਦਾ ਜਾਮ ਪੀਂਦੇ ਨੇ। ਸੋ ਇਸ ਥਾਂ ਦੇ ਉੱਤੇ ਜਿੱਥੇ ਸ਼ਹੀਦੀ ਸਥਾਨ ਭਾਈ ਉਦੇ ਸਿੰਘ ਜੀ ਦਾ ਦਰਖਤ ਦੇ ਬਿਲਕੁਲ ਸਾਹਮਣੇ ਬਣਾਇਆ ਹੋਇਆ ਤੇ ਉਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਵੀ ਇੱਕ ਇਮਾਰਤ ਇਸ ਥਾਂ ਦੇ ਉੱਤੇ ਬਣੀ ਹੋਈ ਹੈ। ਇਹ ਪਿੰਡ ਬੁੰਗਾ ਸਾਹਿਬ ਤੋਂ ਜਦੋਂ ਅਨੰਦਪੁਰ ਸਾਹਿਬ ਵਾਲੇ ਪਾਸੇ ਨੂੰ ਜਾਈਏ ਤਾਂ ਸੱਜੇ ਹੱਥ ਨਹਿਰ ਪਾਰ ਕਰਕੇ ਪਿੰਡ ਅਟਾਰੀ ਆਉਂਦਾ, ਜਿੱਥੇ ਕਿ ਇਹ ਅਸਥਾਨ ਬਣਿਆ ਹੋਇਆ ਹੈ। ਇਸ ਥਾਂ ਦੇ ਉੱਤੇ ਆ ਕੇ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਦੀਆਂ ਨੇ। ਸੋ ਆਪ ਜੀ ਜਦੋਂ ਵੀ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਦੇ ਲਈ ਆਓ ਜਾਂ ਇਸ ਇਤਿਹਾਸ ਨੂੰ ਵਾਚੋ ਤਾਂ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।